ਮੈਂ ਸਮਝਦਾ ਜਿਹੜੀ ਇਹ ਨੌਜਵਾਨਾਂ ਨੇ ਜਿੱਤ ਜਿੱਤੀ ਹੈ
ਨੂੰ ਬਾਲਟੀ 'ਚ ਪਾ ਕੇ ਲੈ ਜਾਵਾਂਗੇ।
ਐਸ ਓ ਆਈ ਏ ਨੇ, ਇੱਕ ਬਹੁਤ ਵੱਡੀ ਕਾਮਯਾਬੀ ਹੈ। ਇਹਦੇ ਨਾਲ ਅਕਾਲੀ ਦਲ ਨੂੰ ਇੱਕ ਬਹੁਤ ਵੱਡੀ ਸ਼ਕਤੀ ਮਿਲੀ ਹੈ, ਕਿਉਂਕਿ ਜੇ ਤਾਂ ਇਹ ਬੱਚੇ ਹੀ ਲੜੇ ਹੁੰਦੇ ਆਪਸ ਵਿੱਚ ਤਾਂ ਗੱਲ ਹੋਰ ਸੀ। ਦੂਸਰੇ ਪਾਸੇ ਸਰਕਾਰੀ ਪਾਰਟੀਆਂ ਲੜੀਆਂ, ਜਿਹੜੀ ਮੌਕੇ ਤੇ ਕਮੇਟੀ ਹੈ ਸਰਕਾਰੀ, ਜਿਹਦੇ ਪ੍ਰਧਾਨ ਕਾਲਕਾ ਜੀ ਉਹ ਸੀ, ਬਾਕੀ ਬੀਜੇਪੀ ਦਾ ਜਿਹੜੇ ਸੀ ਵਿੰਗ, ਫਿਰ ਦੂਸਰਾ ਇੱਕ ਹੋਰ ਸਟੂਡੈਂਟ ਵਿੰਗ ਸੀ, ਇਹ ਸਾਰੇ ਪਾਰਟੀਆਂ ਲੜੀਆਂ ਨੇ। ਸਾਰਿਆਂ ਦੇ ਮੁਕਾਬਲੇ ਜਿੱਤ ਇੱਕ ਬਹੁਤ ਵੱਡੀ ਜਿੱਤ ਹੈ, ਜਿਹਦੀ ਪਾਰਟੀ ਨੂੰ ਬੜੀ ਵੱਡੀ ਸ਼ਕਤੀ ਮਿਲੂ ਔਰ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਦਾ ਕੇਡਰ ਹੈ ਉਹ ਮਜ਼ਬੂਤ ਹੋਏਗਾ। ਪਾਰਟੀ
आने वाले दिनों में इसका रिजल्ट जो है दोबारा चुनाव में देखने के लिए मिलेगा।
बहुत बड़ी शक्ति बनेगी आने वाली पीढ़ी। आप देख रहे हैं कितने नौजवान हैं और बड़े बड़े काबिल है, ਬੋਲੇ ਤੁਹਾਡੇ ਸਾਹਮਣੇ ਬੜੇ ਅੱਛੇ ਅੱਛੇ ਕਾਬਲ ਬੱਚੇ ਹੈ ਔਰ ਇਹਨਾਂ ਦੇ ਚਿਹਰੇ ਮੋਹਰੇ ਵੀ ਤੁਸੀਂ ਦੇਖੇ ਨੇ ਕਿ ਸਭ ਸਾਫ ਸੂਰਤ ਹੈ। ਸੋ ਇਹਨਾਂ ਦੇ ਮਨ 'ਚ ਇੱਕ ਲਗਨ ਹੈ ਔਰ ਸਿੱਖੀ ਦਾ ਪਿਆਰ ਹੈ। ਸੋ ਇਸ ਕਰਕੇ ਪਾਰਟੀ ਨੂੰ ਬੜੀ ਵੱਡੀ ਸ਼ਕਤੀ ਮਿਲੇਗੀ।
ਦੇਖੋ, ਇਹ ਜੀਤ ਕੀ ਬਾਤ ਨਹੀਂ ਹੈ। ਇਹ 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 ਜਿਹੜੀ ਜਿੱਤ ਹੈਗੀ ਨਾ, ਇਹ ਬਹੁਤ ਵੱਡੀ ਜਿੱਤ ਹੈਗੀ ਦਿੱਲੀ ਦੇ ਸਿੱਖਾਂ ਦੀ। ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਇਹਨਾਂ ਬੱਚਿਆਂ ਨੇ ਰੈਫਰੈਂਡਮ ਦੇਤਾ ਇਸ ਕਮੇਟੀ ਦੇ ਖਿਲਾਫ। ਇਹ ਜਿਹੜੀਆਂ ਚੋਣਾਂ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਆਉਣ ਔਰ ਨੋਟ ਕਰਕੇ ਰੱਖਣਾ। ਇੱਕ ਕਬੀਰ ਜੀ ਦਾ ਸ਼ਬਦ ਹੈਗਾ, ਕਹਿ ਕਬੀਰ ਸੁਨੋ ਰੇ ਸੰਤੋ, ਯਹੀ ਹਵਾਲ ਹੋਏਂਗੇ ਤੇਰੇ। ਇਹਨਾਂ ਦਾ ਇਹੀ ਅਸ਼ਰ ਹੋਣਾ ਨਾ ਚੋਣਾਂ 'ਚ, ਇਹੀ ਅਸ਼ਰ ਹੋਏਗਾ। ਇਹਨਾਂ ਨਾਲ ਖੜਾ ਕਰਨ ਵਾਲਾ ਕੋਈ ਨਹੀਂ ਬੰਦਾ ਮਿਲੇਗਾ। ਔਰ ਇਹ ਰੈਫਰੈਂਡਮ ਦੇਤਾ ਇਹਨਾਂ ਨੇ ਸਿੱਖ, ਦਿੱਲੀ ਦੇ ਸਿੱਖਾਂ ਦਾ ਇਹਨਾਂ ਦੇ ਖਿਲਾਫ ਰੈਫਰੈਂਡਮ ਹੈ। ਔਰ ਰੈਫਰੈਂਡਮ ਮੰਨਣ ਤੋਂ ਬਾਅਦ ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਨੇ, ਆਪਣੇ ਅਸਤੀਫੇ ਤੇ ਘਰ ਬੈਠੇ। ਮੈਂ ਸਾਫ਼ ਕਹਤਾ ਹੂੰ, ਇਹ ਜਿਹੜੀਆਂ ਕਿਤਾਬਾਂ ਲਿਖੀਆਂ ਜਾ ਰਹੀਆਂ ਹਨ, ਅੱਜ ਇਸ ਨੂੰ ਆਰ ਐਸ ਐਸ ਦੇ ਪ੍ਰੋਫੈਸਰ ਜਿਹੜੇ ਹੈਗੇ, ਉਹ ਰਲ ਰਲ ਕਰਨ ਵਾਸਤੇ ਇਹਨਾਂ ਕਿਤਾਬਾਂ ਨੂੰ ਆਪਣੇ ਐਸੇ ਲਿਖਾ ਰਹੇ ਨੇ। ਇਹ ਕਿਸੇ ਆਰ ਐਸ ਐਸ ਦੇ ਪ੍ਰੋਫੈਸਰ ਨੇ ਕੀਤੀ ਹੈ। ਦਸਮ ਪਾਤਸ਼ਾਹ ਨੇ ਤਾਂ ਅਨੰਦਪੁਰ ਸਾਹਿਬ ਨੇ ਕਿਹਾ ਸੀ, ਮੈਂ ਦੇਵੀ ਦੇਵਤੇ ਪ੍ਰਗਟ ਕਰਾਂਗੇ, ਇੰਨੇ ਮਣ ਤੇਲ ਬਾਲੋ, ਇੰਨੇ ਮਣ ਘਿਓ ਬਾਲੋ, ਤੇ ਬਾਲਤਾ। ਤੇ ਜਿਲੇ ਟਾਈਮ ਪੂਰਾ ਹੋ ਗਿਆ, ਕਿਉਂ ਨਹੀਂ ਦਸਮ ਪਾਤਸ਼ਾਹ ਨੇ ਸ੍ਰੀ ਸਾਹਿਬ ਚੁੱਕ ਕੇ ਕਹਿੰਦੇ, ਇਹ ਜੇ ਦੇਵੀ ਜਿਹੜੇ ਤੁਹਾਡੇ ਕੰਮ ਕਰੇਗੀ। ਇਹ ਜਿਹੀਆਂ ਗੱਲਾਂ ਕਰਨ ਦਾ ਕੀ ਹੈ? ਇਹਨਾਂ ਨੂੰ ਪੁੱਛੋ, ਤੁਹਾਨੂੰ ਮਹਾਕਾਲ ਦਾ ਲਫ਼ਜ਼ ਪਤਾ ਹੈ ਬਈ ਮਤਲਬ ਕੀ ਹੈ? ਇਸ ਵਾਸਤੇ ਬਿਲਕੁਲ ਕੋਰੇ ਹੈਗੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ। ਜਸਪ੍ਰੀਤ ਸਿੰਘ ਕਰਮਸਰ ਆਪਣੇ ਲੈਕਚਰ 'ਚ ਕਹਿ ਰਿਹਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਇੰਟਰਫੇਥ ਸ਼ੁਰੂ ਕੀਤਾ ਭਾਈ ਬਾਲਾ ਤੇ ਭਾਈ ਮਰਦਾਨਾ ਨੂੰ। ਉਹ ਉਹ ਤੇ ਉਹਨਾਂ ਦੇ ਸਾਥੀ ਸਨ ਸੈਰ ਕਰਨ ਵਾਲੇ, ਫੇਥ ਕਿੱਥੋਂ ਆ ਗਿਆ?
ਫਿਰ ਕਹਿੰਦਾ ਹੈ ਭਾਈ ਮਰਦਾਨੇ ਨੇ ਸ਼ਬਦ ਪੜ੍ਹੇ ਤੇ ਉਹਨਾਂ ਨੇ ਸੁਣਾਏ। ਉਹ ਤੈਨੂੰ ਅਕਲ ਹੈ ਕੋਈ? ਹੈਂ? ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਇੱਜ਼ਤ ਦੇਣ ਵਾਸਤੇ ਉਹਨਾਂ ਦੇ ਪਰਤਾਏ ਸ਼ਬਦ ਲਿਖੇ ਉਚਾਰੇ ਨੇ, ਇਹ ਭਾਈ ਮਰਦਾਨੇ ਦੇ ਸ਼ਬਦ ਨਹੀਂ। ਤੂੰ ਕਿਵੇਂ ਕਹਿ ਰਿਹਾ ਹੈ ਇਹ ਇੰਟਰਫੇਥ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ? ਇਸ ਤੋਂ ਵੱਡੀ ਬੇਵਕੂਫੀ ਹੋ ਸਕਦੀ ਹੈ? ਫਿਰ ਅਗਰ ਤੁਸੀਂ ਦੇਖਿਆ ਕੌਣ ਸੀ ਉੱਥੇ ਗੁਰਦੁਆਰ, ਪਿਛਲੀਆਂ ਫੋਟੋਆਂ ਅਸੀਂ ਤਾਂ ਗਏ ਨਹੀਂ, ਪਿਛਲੀਆਂ ਸੀਟਾਂ ਖਾਲੀ, ਅੱਗੇ ਉਹਦਾ ਨਾਂ ਕੀ ਹੈ, ਬੰਦੇ ਕਿਹੜੇ ਬੈਠੇ ਹੋਏ ਨੇ ਗੁਰਦੁਆਰਾ ਕਮੇਟੀ ਦੇ ਮੈਂਬਰ।
सर, क्या इसको लेकर आप अकाल तख्त जाएंगे?
क्या चीज?
क्या इसकी शिकायत आप अकाल तख्त साहिब में करेंगे?
मुंह जुबानी तो मैंने पहले कर दिया, अब लिखित तौर पे कर देंगे। मैंने उनको कहा आप उनकी स्पीचें सुन लो, उनकी वीडियो मंगा के सुन लो, ताकि ये ना कि हमें ऐसा कर रहा है।
ਪੁਜਾਰੀ ਦੱਸਿਆ, ਔਰ ਕਿਹਦਾ ਪੁਜਾਰੀ ਦੱਸਿਆ? ਮਹਾਕਾਲ ਦਾ। ਮੈਂ ਸਮਝਦਾ ਤੁਸੀਂ ਕਿਉਂਕਿ ਪੜ੍ਹੇ ਲਿਖੇ ਹੋ, ਤੁਸੀਂ ਕਾਲਜ ਦੀ ਬੁੱਕਸ ਹੋਣ, ਸਕੂਲ ਦੀ ਬੁੱਕਸ ਹੋਣ, ਇਹ ਤੁਹਾਡੀ ਡਿਊਟੀ ਹੈ ਇਹੋ ਜਿਹੀ ਕੰਟਰੋਵਰਸੀ ਜਿੱਥੇ ਕੱਢ ਕੇ ਲਿਆਓ। ਅਕਾਲੀ ਦਲ ਇਹਦੇ ਵਾਸਤੇ ਹਮੇਸ਼ਾ ਜੂਝੇਗਾ। ਬਾਕੀ ਸਾਰੀ ਗੱਲਾਂ ਪ੍ਰਧਾਨ ਸਾਹਿਬ ਨੇ ਕਹਿ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸੋਮਵਾਰ ਹੈਗਾ, ਅਸੀਂ ਅਗਲੇ ਸੋਮਵਾਰ ਤੱਕ ਦਾ ਟਾਈਮ ਦੇ ਰਹੇ ਹਾਂ। ਜੇ ਉਹ ਕਿਤਾਬਾਂ ਨਹੀਂ ਹਟੀਆਂ ਤੇ ਸਾਡੀ ਪੂਰੀ ਟੀਮ ਆ ਕੇ ਇਹ ਦਿੱਲੀ ਕਮੇਟੀ ਦੇ ਦਫ਼ਤਰ ਦੇ ਬਾਹਰ ਆਪਣੇ ਹੱਥੀਂ ਉਹ ਸਾਰੀ ਕਿਤਾਬਾਂ ਨੂੰ ਅੱਗ ਲਗਾ ਦੇਗੀ। ਤੇ ਸਾਡੀ ਪਾਰਟੀ ਦੇ ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਸਕਰਨਪਾਲ ਸਿੰਘ ਬਣੇ ਨੇ, ਉਹ ਆਪਣੇ ਦੋ ਸ਼ਬਦ ਤੁਹਾਡੇ ਅੱਗੇ ਰੱਖਣਗੇ, ਆਪਣੇ ਵਿਚਾਰ ਸਾਂਝੇ ਕਰਨਗੇ।
ਮੈਂ ਸਮਝਦਾ ਜਿਹੜੀ ਇਹ ਨੌਜਵਾਨਾਂ ਨੇ ਜਿੱਤ ਜਿੱਤੀ ਹੈ
ਵਾਲਿਆਂ ਨੂੰ ਬਾਲਟੀ 'ਚ ਪਾ ਕੇ ਲੈ ਜਾਵਾਂਗੇ।
ਐਸ ਓ ਆਈ ਏ ਨੇ, ਇੱਕ ਬਹੁਤ ਵੱਡੀ ਕਾਮਯਾਬੀ ਹੈ। ਇਹਦੇ ਨਾਲ ਅਕਾਲੀ ਦਲ ਨੂੰ ਇੱਕ ਬਹੁਤ ਵੱਡੀ ਸ਼ਕਤੀ ਮਿਲੀ ਹੈ, ਕਿਉਂਕਿ ਜੇ ਤਾਂ ਇਹ ਬੱਚੇ ਹੀ ਲੜੇ ਹੁੰਦੇ ਆਪਸ ਵਿੱਚ ਤਾਂ ਗੱਲ ਹੋਰ ਸੀ। ਦੂਸਰੇ ਪਾਸੇ ਸਰਕਾਰੀ ਪਾਰਟੀਆਂ ਲੜੀਆਂ, ਜਿਹੜੀ ਮੌਕੇ ਤੇ ਕਮੇਟੀ ਹੈ ਸਰਕਾਰੀ, ਜਿਹਦੇ ਪ੍ਰਧਾਨ ਕਾਲਕਾ ਜੀ ਨੂੰ ਸੀ, ਬਾਕੀ ਬੀਜੇਪੀ ਦਾ ਜਿਹੜੇ ਸੀ ਵਿੰਗ, ਫਿਰ ਦੂਸਰਾ ਇੱਕ ਹੋਰ ਸਟੂਡੈਂਟ ਵਿੰਗ ਸੀ, ਇਹ ਸਾਰੇ ਪਾਰਟੀਆਂ ਲੜੀਆਂ ਨੇ। ਸਾਰਿਆਂ ਦੇ ਮੁਕਾਬਲੇ ਜਿੱਤ ਇੱਕ ਬਹੁਤ ਵੱਡੀ ਜਿੱਤ ਹੈ, ਇਹਦੀ ਪਾਰਟੀ ਨੂੰ ਬੜੀ ਵੱਡੀ ਸ਼ਕਤੀ ਮਿਲੂ ਔਰ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਦਾ ਕੇਡਰ ਹੈ ਉਹ ਮਜ਼ਬੂਤ ਹੋਏਗਾ। ਪਾਰਟੀ
आने वा, आने वाले दिनों में इसका रिजल्ट जो है गुरुद्वारा चुनाव में देखने के लिए मिलेगा।
ਬਹੁਤ ਵੱਡੀ ਸ਼ਕਤੀ ਬਣੇਗੀ ਆਉਣ ਆने ਵਾਲੇ ਦੀ। ਆਪ ਦੇਖ ਰਹੇ हैं ਕਿਤਨੇ ਨੌਜਵਾਨ ਹੈ ਔਰ ਬੜੇ ਬੜੇ ਕਾਬਲ ਹੈ, ਬੋਲੇ ਤੁਹਾਡੇ ਸਾਹਮਣੇ, ਬੜੇ ਅੱਛੇ ਅੱਛੇ ਕਾਬਲ ਬੱਚੇ ਹੈ ਔਰ ਇਹਨਾਂ ਦੇ ਚਿਹਰੇ ਮੋਹਰੇ ਵੀ ਤੁਸੀਂ ਦੇਖੇ ਨੇ ਕਿ ਸਭ ਸਾਫ ਸੂਰਤ ਹੈ। ਸੋ ਇਹਨਾਂ ਦੇ ਮਨ 'ਚ ਇੱਕ ਲਗਨ ਹੈ ਔਰ ਸਿੱਖੀ ਦਾ ਪਿਆਰ ਹੈ। ਸੋ ਇਸ ਕਰਕੇ ਪਾਰਟੀ ਨੂੰ ਬੜੀ ਵੱਡੀ ਸ਼ਕਤੀ ਮਿਲੇਗੀ।
देखो, ये जीत की बात नहीं है। ਜੇ ਇਹ ਇਹ ਜਿਹੜੀ ਜਿੱਤ ਹੈਗੀ ਨਾ, ਇਹ ਬਹੁਤ ਵੱਡੀ ਜਿੱਤ ਹੈਗੀ ਦਿੱਲੀ ਦੇ ਸਿੱਖਾਂ ਦੀ। ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਇਹਨਾਂ ਬੱਚਿਆਂ ਨੇ ਰੈਫਰੈਂਡਮ ਦੇਤਾ ਇਸ ਕਮੇਟੀ ਦੇ ਖਿਲਾਫ। ਇਹ ਜਿਹੜੀਆਂ ਚੋਣਾਂ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਹੋਣ, ਔਰ ਨੋਟ ਕਰਕੇ ਰੱਖ ਲੈਣ। ਇੱਕ ਕਬੀਰ ਜੀ ਦਾ ਸ਼ਬਦ ਹੈਗਾ, ਕਹਿ ਕਬੀਰ ਸੁਨੋ ਰੇ ਸੰਤੋ, ਯਹੀ ਹਵਾਲ ਹੋਏਂਗੇ ਤੇਰੇ। ਇਹਨਾਂ ਦਾ ਇਹੀ ਅਸ਼ਰ ਹੋਣਾ ਨਾ ਚੋਣਾਂ 'ਚ, ਇਹੀ ਅਸ਼ਰ ਹੋਏਗਾ। ਇਹਨਾਂ ਨਾਲ ਖੜਾ ਕਰਨ ਵਾਲਾ ਕੋਈ ਨਹੀਂ ਬੰਦਾ ਮਿਲੇਗਾ। ਔਰ ਇਹ ਰੈਫਰੈਂਡਮ ਦੇਤਾ ਇਹਨਾਂ ਨੇ ਸਿੱਖ, ਦਿੱਲੀ ਦੇ ਸਿੱਖਾਂ ਦਾ ਇਹਨਾਂ ਦੇ ਖਿਲਾਫ ਰੈਫਰੈਂਡਮ ਹੈ। ਔਰ ਰੈਫਰੈਂਡਮ ਮੰਨਣ ਤੋਂ ਬਾਅਦ ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਨੇ, ਆਪਣੇ ਅਸਤੀਫੇ ਤੇ ਘਰ ਬੈਠੇ। ਮੈਂ ਸਾਫ਼ ਕਹਤਾ ਹੂੰ, ਇਹ ਜਿਹੜੀਆਂ ਕਿਤਾਬਾਂ ਲਿਖੀਆਂ ਜਾ ਰਹੀਆਂ ਹਨ, ਅੱਜ ਇਸ ਨੂੰ ਆਰ ਐਸ ਐਸ ਦੇ ਪ੍ਰੋਫੈਸਰ ਜਿਹੜੇ ਹੈਗੇ, ਉਹ ਰਲ ਰਲ ਕਰਨ ਵਾਸਤੇ ਇਹਨਾਂ ਕਿਤਾਬਾਂ ਨੂੰ ਆਪਣੇ ਐਸੇ ਲਿਖਾ ਰਹੇ ਨੇ। ਇਹ ਕਿਸੇ ਆਰ ਐਸ ਐਸ ਦੇ ਪ੍ਰੋਫੈਸਰ ਨੇ ਕੀਤੀ ਹੈ। ਦਸਮ ਪਾਤਸ਼ਾਹ ਨੇ ਤਾਂ ਅਨੰਦਪੁਰ ਸਾਹਿਬ ਨੇ ਕਿਹਾ ਸੀ, ਮੈਂ ਦੇਵੀ ਦੇਵਤੇ ਪ੍ਰਗਟ ਕਰਾਂਗੇ, ਇੰਨੇ ਮਣ ਤੇਲ ਬਾਲੋ, ਇੰਨੇ ਮਣ ਘਿਓ ਬਾਲੋ, ਤੇ ਬਾਲਤਾ। ਤੇ ਜਿਲੇ ਟਾਈਮ ਪੂਰਾ ਹੋ ਗਿਆ, ਕਿਉਂ ਨਹੀਂ ਦਸਮ ਪਾਤਸ਼ਾਹ ਨੇ ਸ੍ਰੀ ਸਾਹਿਬ ਚੁੱਕ ਕੇ ਕਹਿੰਦੇ, ਇਹ ਜੇ ਦੇਵੀ ਜਿਹੜੇ ਤੁਹਾਡੇ ਕੰਮ ਕਰੇਗੀ। ਇਹ ਜਿਹੀਆਂ ਗੱਲਾਂ ਕਰਨ ਦਾ ਕੀ ਹੈ? ਇਹਨਾਂ ਨੂੰ ਪੁੱਛੋ, ਤੁਹਾਨੂੰ ਮਹਾਕਾਲ ਦਾ ਲਫ਼ਜ਼ ਪਤਾ ਹੈ ਬਈ ਮਤਲਬ ਕੀ ਹੈ? ਇਸ ਵਾਸਤੇ ਬਿਲਕੁਲ ਕੋਰੇ ਹੈਗੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ। ਜਸਪ੍ਰੀਤ ਸਿੰਘ ਕਰਮਸਰ ਆਪਣੇ ਲੈਕਚਰ 'ਚ ਕਹਿ ਰਿਹਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਇੰਟਰਫੇਥ ਸ਼ੁਰੂ ਕੀਤਾ ਭਾਈ ਬਾਲਾ ਤੇ ਭਾਈ ਮਰਦਾਨਾ ਨੂੰ। ਉਹ ਉਹ ਤੇ ਉਹਨਾਂ ਦੇ ਸਾਥੀ ਸਨ ਸੈਰ ਕਰਨ ਵਾਲੇ, ਫੇਥ ਕਿੱਥੋਂ ਆ ਗਿਆ? ਫਿਰ ਕਹਿੰਦਾ ਹੈ ਭਾਈ ਮਰਦਾਨੇ ਨੇ ਸ਼ਬਦ ਪੜ੍ਹੇ ਤੇ ਉਹਨਾਂ ਨੇ ਸੁਣਾਏ। ਉਹ ਤੈਨੂੰ ਅਕਲ ਹੈ ਕੋਈ ਹੈ? ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਇੱਜ਼ਤ ਦੇਣ ਵਾਸਤੇ ਉਹਨਾਂ ਦੇ ਪਰਤਾਏ ਸ਼ਬਦ ਲਿਖੇ ਉਚਾਰੇ ਨੇ। ਇਹ ਭਾਈ ਮਰਦਾਨੇ ਦੇ ਸ਼ਬਦ ਨਹੀਂ। ਤੂੰ ਕਿਵੇਂ ਕਹਿ ਰਿਹਾ ਹੈ ਇਹ ਇੰਟਰਫੇਥ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ? ਇਸ ਤੋਂ ਵੱਡੀ ਬੇਵਕੂਫੀ ਹੋ ਸਕਦੀ ਹੈ? ਫਿਰ ਅਗਰ ਤੁਸੀਂ ਦੇਖਿਆ ਕੌਣ ਸੀ ਉੱਥੇ ਗੁਰਦੁਆਰ, ਪਿਛਲੀਆਂ ਫੋਟੋਆਂ, ਅਸੀਂ ਤਾਂ ਗਏ ਨਹੀਂ, ਪਿਛਲੀਆਂ ਸੀਟਾਂ ਖਾਲੀ, ਅੱਗੇ ਉਹਦਾ ਨਾਂ ਕੀ ਹੈ, ਬੰਦੇ ਕਿਹੜੇ ਬੈਠੇ ਹੋਏ ਨੇ ਗੁਰਦੁਆਰਾ ਕਮੇਟੀ ਦੇ ਮੈਂਬਰ।
सर, क्या इसको लेकर आप अकाल तख्त जाएंगे?
क्या चीज?
क्या इसकी शिकायत आप अकाल तख्त साहिब में करेंगे?
मुंह जुबानी तो मैंने पहले कर दिया, अब लिखत तौर पे कर देंगे।
मैंने उनको कहा, आप उनकी स्पीचें सुन लो, उनकी वीडियो मंगा के सुन लो, ताकि ये ना कि हमें ऐसा कहा।
ਪੁਜਾਰੀ ਦੱਸਿਆ, ਔਰ ਕਿਹਦਾ ਪੁਜਾਰੀ ਦੱਸਿਆ? ਮਹਾਕਾਲ ਦਾ। ਮੈਂ ਸਮਝਦਾ ਤੁਸੀਂ ਕਿਉਂਕਿ ਪੜ੍ਹੇ ਲਿਖੇ ਹੋ, ਤੁਸੀਂ ਕਾਲਜ ਦੀ ਬੁੱਕਸ ਹੋਣ, ਸਕੂਲ ਦੀ ਬੁੱਕਸ ਹੋਣ, ਇਹ ਤੁਹਾਡੀ ਡਿਊਟੀ ਹੈ, ਇਹੋ ਜਿਹੀ ਕੰਟਰੋਵਰਸੀ ਜਿੱਥੇ ਕੱਢ ਕੇ ਲਿਆਓ। ਅਕਾਲੀ ਦਲ ਇਹਦੇ ਵਾਸਤੇ ਹਮੇਸ਼ਾ ਜੂਝੇਗਾ। ਬਾਕੀ ਸਾਰੀ ਗੱਲਾਂ ਪ੍ਰਧਾਨ ਸਾਹਿਬ ਨੇ ਕਹਿਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸੋਮਵਾਰ ਹੈਗਾ, ਅਸੀਂ ਅਗਲੇ ਸੋਮਵਾਰ ਤੱਕ ਦਾ ਟਾਈਮ ਦੇ ਰਹੇ ਹਾਂ। ਜੇ ਉਹ ਕਿਤਾਬਾਂ ਨਹੀਂ ਹਟੀਆਂ ਤੇ ਸਾਡੀ ਪੂਰੀ ਟੀਮ ਆ ਕੇ ਇਹ ਦਿੱਲੀ ਕਮੇਟੀ ਦੇ ਦਫ਼ਤਰ ਦੇ ਬਾਹਰ ਆਪਣੇ ਹੱਥੀਂ ਉਹ ਸਾਰੀ ਕਿਤਾਬਾਂ ਨੂੰ ਅੱਗ ਲਗਾ ਦੇਗੀ। ਤੇ ਸਾਡੀ ਪਾਰਟੀ ਦਾ ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਸਕਰਨਪਾਲ ਸਿੰਘ ਬਣੇ ਨੇ, ਉਹ ਆਪਣੇ ਦੋ ਸ਼ਬਦ ਤੁਹਾਡੇ ਅੱਗੇ ਰੱਖਣਗੇ, ਆਪਣੇ ਵਿਚਾਰ ਸਾਂਝੇ ਕਰਨਗੇ।